ਉੱਪਰ ਦੋਨਾਂ ਪਾਸੇ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS KOTKAPURA PUNJAB। ਅੱਜ ਅਸੀਂ ਖੜ੍ਹੇ ਹਾਂ ਕਾਂਗਰਸ ਦੇ ਹਲਕਾ ਇੰਚਾਰਜ ਅਜੈਪਾਲ ਸਿੰਘ ਸੰਧੂ ਜੀ ਦੀ ਮਾਤਾ ਜੀ ਦਾ ਅੰਤਿਮ ਅਰਦਾਸ ਹੋ ਰਹੀ ਹੈ। ਉਸ ਦੇ ਅੰਤਿਮ ਅਰਦਾਸ ਦੇ ਵਿੱਚ ਪਹੁੰਚੀਆਂ ਸਾਧ ਸੰਗਤਾਂ ਬੜੇ ਉਤਸ਼ਾਹ ਨਾਲ ਇੱਥੇ ਪਰਿਵਾਰ ਨਾਲ ਹਮਦਰਦੀ ਕਰਨ ਵਾਸਤੇ ਪਹੁੰਚੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿੱਥੇ 40 ਤੋਂ ਵੱਧ ਖੂਨਦਾਨੀਆਂ ਨੇ ਖੂਨਦਾਨ ਕੀਤਾ ਹੈ ਔਰ 100 ਦਾ ਟਾਰਗੇਟ ਰੱਖਿਆ ਗਿਆ ਕਿ 100 ਤੋਂ ਵੱਧ ਖੂਨਦਾਨੀ ਇੱਥੇ ਖੂਨਦਾਨ ਕਰਨ ਆ ਰਹੇ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ, ਬਹੁਰ ਨਾ ਭਵਜਲ ਫੇਰਾ। ਕਹਿ ਕਬੀਰ ਸੁਨੋ ਰੇ ਸੰਤੋ।
ਕਹੈ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨ ਬੇਰਾ। ਖੇਤ ਹੀ ਕਰੋ ਨ ਬੇਰਾ। ਅਬ ਕੀ ਬਾਰ ਬਖਸ਼ ਨ ਦੇਖੋ, ਔਰ ਨ ਭਵਜਲ ਫੇਰਾ। ਔਰ ਨ ਭਵਜਲ ਫੇਰਾ। ਅਬ ਕੀ।